ਬਹੁਤ ਹੀ ਸਤਿਕਾਰਯੋਗ ਪਰਮ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜਾਣੇ ਉਸ ਨੇਕ ਇਮ ਇਮਾਨਦਾਰ ਦਿਆਨਤਦਾਰ ਸ਼ਖਸੀਅਤ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ ਇੱਕੀਵੀਂ ਬਰਸੀ ਦੇ ਉੱਤੇ ਇਕੱਠੇ ਹੋਏ ਆ। ਜੇ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਝਾਤ ਮਾਰੀਏ, ਬਹੁਤ ਹੀ ਵਧੀਆ ਜ਼ਿੰਦਗੀ, ਬਹੁਤ ਘੱਟ ਲੋਕ ਹੋਣਗੇ ਜਿਹੜੇ ਉਹਨਾਂ ਦੀ ਵਰਗੀ ਜ਼ਿੰਦਗੀ ਜੀ ਕੇ ਗਏ ਨੇ। ਆਪਣੇ ਘਰ ਦੇ ਵਿੱਚ ਕੋਈ ਬਹੁਤ ਲੰਮੀ ਚੌੜੀ ਜ਼ਮੀਨ ਜਾਇਦਾਦ ਨਹੀਂ ਸੀ, ਕੋਈ ਬਹੁਤੀ ਇਹ ਨਹੀਂ ਸੀ ਕਿ ਦਸ ਭਰਾ ਨੇ, ਵੱਡਾ ਪਰਿਵਾਰ ਹੈ। ਆਪਣੇ ਪਿੰਡੇ ਤੇ ਸਾਰੀ ਲੜਾਈ ਲੜੀ, ਫਿਰ ਵੀ ਸਾਰੀ ਜ਼ਿੰਦਗੀ ਥੱਲੇ ਤੋਂ ਲੈ ਕੇ ਉੱਪਰ ਤੱਕ ਕਦੇ ਮਨ ਇਹ ਨਹੀਂ ਡੋਲਿਆ ਕਿ ਕਿਸੇ ਕੋਈ ਤੋਂ ਪੈਸਾ ਲੈਣਾ। ਜੇ ਕਿਸੇ ਨੇ ਕੋਈ ਪਾਰਟੀ ਫੰਡ ਦੇ ਵੀ ਗਿਆ, ਤੁਹਾਡੇ ਸਾਹਮਣੇ ਦੂਜੇ ਨੂੰ ਫੜਾ ਦੇਣਾ ਕਿ ਲੈ ਬਈ ਆਹ ਗਰੀਬ ਆਦਮੀਆਂ ਨੂੰ ਦੇ ਦਿਓ। ਇਹੋ ਜਿਹੇ ਲੋਕ ਪੰਜਾਬ 'ਚ ਹੀ ਨਹੀਂ, ਹਿੰਦੁਸਤਾਨ 'ਚ ਹੀ ਨਹੀਂ, ਦੁਨੀਆ ਦੇ ਵਿੱਚ ਬਹੁਤ ਘੱਟ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਉੱਠ ਕੇ ਇੰਨੀ ਇਮਾਨਦਾਰੀ ਤੇ ਇੰਨੀ ਦਿਆਨਤਦਾਰੀ ਦੇ ਨਾਲ ਔਰ ਇੰਨੀ ਤਰੱਕੀ ਕਰਨ। ਟੌਹੜਾ ਸਾਹਿਬ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਬਹੁਤ ਮਾਣ ਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਚਲੇ ਜਾਓ, ਕਿਸੇ ਮੁਲਕ ਦੇ ਵਿੱਚ ਚਲੇ ਜਾਓ, ਜਿੱਥੇ ਟੌਹੜਾ ਸਾਹਿਬ ਦੀ ਗੱਲ ਹੁੰਦੀ ਹੈ, ਚਾਹੇ ਕੋਈ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਸੀ, ਕਰਦਾ ਸੀ ਨਹੀਂ, ਅੱਜ ਵੀ ਕਰ ਰਿਹਾ ਹੈ। ਜਿਹੜੇ ਲੋਕ ਮਾਲੀ ਸਾਹਿਬ ਬੋਲ ਕੇ ਗਏ ਨੇ, ਜੇ ਉਦੋਂ ਜੁੜੇ ਸੀ ਤਾਂ ਅੱਜ ਵੀ ਉਹਨਾਂ ਨਾਲ ਉਨੇ ਜੁੜੇ ਨੇ। ਨਹੀਂ ਤਾਂ ਬੰਦੇ ਜਾਣ ਤੋਂ ਬਾਅਦ ਲੋਕ ਛੱਡ ਜਾਂਦੇ ਨੇ, ਭੁੱਲ ਜਾਂਦੇ ਨੇ। ਪਰ ਜਿਨ੍ਹਾਂ ਜਿਨ੍ਹਾਂ ਦੇ ਲੋਕਾਂ ਦੇ ਨਾਲ, ਜਿੰਨੇ ਲੀਡਰਸ਼ਿਪ ਦੇ ਨਾਲ ਟੌਹੜਾ ਸਾਹਿਬ ਜੁੜੇ, ਉਹ ਸਾਰੇ ਲੋਕ ਅੱਜ ਵੀ ਟੌਹੜਾ ਸਾਹਿਬ ਦਾ ਉਨਾ ਹੀ ਮਾਣ ਸਤਿਕਾਰ ਕਰਦੇ ਨੇ ਜਿੰਨਾ ਉਹਨਾਂ ਦੇ ਹੁੰਦਿਆਂ ਕਰਦੇ ਸੀ। ਬਹੁਤ ਲੋਕ, ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਹਾਂ ਕਿ ਜਿਹੜੀ ਉਹਨਾਂ ਦੀ ਜ਼ਿੰਦਗੀ ਦੀ ਬਦੌਲਤ ਇੱਥੇ ਤੱਕ ਪਹੁੰਚੇ ਨੇ। ਮੇਰਾ ਕੋਈ ਦਿਲਚਸਪੀ ਨਹੀਂ ਸੀ ਸਿਆਸਤ ਦੇ ਵਿੱਚ, ਨਾ ਮੈਂ ਕਦੇ ਸੋਚਿਆ ਸੀ ਕਿ ਸਿਆਸਤ ਦੇ ਵਿੱਚ ਆਉਣਾ। ਮੈਨੂੰ ਯਾਦ ਹੈ ਕਿ ਸਾਡੇ ਪਿੰਡ ਸ਼ੂਗਰ ਮਿਲ ਦੀ ਇਲੈਕਸ਼ਨ ਸੀ, ਉੱਥੇ ਪਿੰਡ ਵਾਲਿਆਂ ਨੇ ਚੁੱਕ ਕੇ ਮੈਨੂੰ ਡਾਇਰੈਕਟਰ ਬਣਾਤਾ। ਮੇਰਾ ਕੋਈ ਆਉਣ ਜਾਣ ਨਹੀਂ ਸੀ ਟੌਹੜਾ ਸਾਹਿਬ ਕੋਲੇ। ਟੌਹੜਾ ਸਾਹਿਬ ਜੇਲ੍ਹ ਸੀ।
ਅਰਜਿੰਦਰ ਸਿੰਘ ਆਏ ਸੀ ਇੱਥੇ ਬੈਠੇ, ਇਹਨਾਂ ਨੂੰ ਚਿੱਠੀ ਦੇਤੀ ਕਿ ਉਹਨੂੰ ਚੇਅਰਮੈਨ ਬਣਾਉਣਾ ਹੈ। ਮੈਂ ਬਹੁਤ ਹੈਰਾਨ ਕਿ ਜੀ ਮੈਂ ਤਾਂ ਟੋਹੜਾ ਸਾਹਿਬ ਨੂੰ ਕਦੇ ਮਿਲਿਆ ਵੀ ਹੈ ਨਹੀਂ। ਉੱਥੋਂ ਜਾ ਕੇ ਟੋਹੜੇ ਪਿੰਡ ਆ ਗਏ ਤੇ ਆ ਕੇ ਘਰ ਬੈਠੇ, ਬੀਬੀ ਨੇ ਦੁੱਧ ਪਿਆਇਆ। ਲਓ ਜੀ, ਕਹਿੰਦੇ ਵਧਾਈਆਂ ਹੋ ਗਈਆਂ, ਪੰਜੋਲੀ ਸਾਹਿਬ ਵੀ ਨਾਲ ਹੀ ਸੀ। ਉਸ ਤੋਂ ਬਾਅਦ ਇਲੈਕਸ਼ਨ ਹੋਈ ਸ਼ੂਗਰ ਫੈਡ ਦੀ, ਵਡਾਲਾ ਸਾਹਿਬ ਵੱਡੇ ਆਏ, ਉਹ ਕਹਿਣ ਲੱਗੇ ਵੀ ਸਾਡੇ ਇੱਕ ਮੁੰਡਾ ਹੈ, ਬਹੁਤ ਸਾਊ ਹੈ, ਆਪਾਂ ਉਹਨੂੰ ਚੇਅਰਮੈਨ ਬਣਾਉਣਾ ਹੈ। ਉਹ ਕਹਿੰਦੇ ਨਹੀਂ, ਮੇਰੇ ਕੋਲ ਤਾਂ ਉਹਦੇ ਨਾਲੋਂ ਵੀ ਸਾਊ ਮੁੰਡਾ ਹੈ, ਹੁਣ ਤਾਂ ਦੂਈ ਗੱਲ ਕਰਨੀ ਹੋਣੀ, ਆਪਾਂ ਚੇਅਰਮੈਨ ਇਸੇ ਨੂੰ ਲਾਉਣਾ ਹੈ। ਸੋ ਇਹੋ ਜਿਹੀ ਸ਼ਖਸੀਅਤ ਸੀ, ਕੋਈ ਇਹ ਨਹੀਂ ਸੋਚਦਾ ਕੋਈ ਫਾਇਦਾ ਲੈਣਾ ਹੈ ਜਾਂ ਕੋਈ ਜਾਣ ਪਛਾਣ ਹੈ ਜਾਂ ਕੁਝ ਹੋਰ ਹੈ, ਬਿਨਾਂ ਕਹੇ ਬਿਨਾਂ ਸੁਣੇ ਇਹੋ ਜਿਹੇ ਕੰਮ ਟੋਹੜਾ ਸਾਹਿਬ ਕਰਦੇ ਸੀ। ਇੱਕ ਉਹਨਾਂ ਤੋਂ ਕੋਲੋਂ ਚੀਜ਼ ਸਿੱਖੀ ਕਿ ਜਿਹੜੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਮੂਹਰੇ ਹੀ ਲੰਘਣਾ ਹੈ, ਕਿੰਨੀ ਕਾਹਲੀ ਹੋਵੇ, ਕਿੰਨੀ ਤੇਜ਼ੀ ਹੋਵੇ, ਗੁਰਦੁਆਰਾ ਸਾਹਿਬ ਖੜ ਕੇ ਮੱਥਾ ਟੇਕ ਇੱਕ ਮਿੰਟ ਲੱਗੇ, ਪਰ ਕਦੇ ਗੁਰਦੁਆਰਾ ਸਾਹਿਬ ਦੇ ਕੋਲ ਦੀ ਨਹੀਂ ਲੰਘਣਾ। ਇੰਨਾ ਵਿਸ਼ਵਾਸ ਸੀ ਆਪਣੇ ਗੁਰੂ ਪ੍ਰਤੀ। ਜੇ ਉਹਨਾਂ ਦੀਆਂ ਗੱਲਾਂ ਕਰਨ ਲੱਗੀਏ, ਮੇਰਾ ਖਿਆਲ ਹੈ ਵੀ ਮਹੀਨਿਆਂ ਬੱਧੀ ਕਿ ਸਾਲਾਂ ਬੱਧੀ ਗੱਲਾਂ ਚੱਲਦੇ ਰਹੀਏ, ਇੱਕ ਕਥਾ ਹੋ ਸਕਦੀ ਹੈ ਪੂਰੀ। ਉਹਨਾਂ ਦੀ ਜ਼ਿੰਦਗੀ ਦੇ ਉੱਤੇ ਐਡੀ ਬੜੀ ਜ਼ਿੰਦਗੀ ਹੈ, ਇਹੋ ਜਿਹਾ ਵਿਜ਼ਨ ਸੀ, ਸੋਚ ਸੀ। ਉਨਾਸੀ ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਅਸੀਂ ਜੇਲ੍ਹ ਦੇ ਵਿੱਚ ਮਿਲਣ ਚਲੇ ਗਏ। ਮੈਂ ਪੁੱਛਿਆ ਵੀ ਟੋਹੜਾ ਸਾਹਿਬ ਦੱਸੋ, ਕਿਸੇ ਦੀ ਕੋਈ ਮਦਦ ਕਰਨੀ ਹੈ ਜਾਂ ਹੋਰ ਜੋ ਜਿਹੀ ਜਿਹੀ ਸੇਵਾ ਤੁਸੀਂ ਕਹੋਗੇ ਉਹ ਕਰ ਲਾਂਗੇ। ਮੈਨੂੰ ਕਹਿਣ ਲੱਗੇ ਵੀ ਐਤਕੀ ਤਾਂ ਕਿਸੇ ਦੀ ਜ਼ਮਾਨਤ ਨਹੀਂ ਜਪਣੀ। ਅਸੀਂ ਬੜੇ ਹੈਰਾਨ ਵੀ ਅਕਾਲੀ ਦਲ ਦੀ ਬੜੀ ਚੜ੍ਹਦੀ ਕਲਾ ਦੇ ਵਿੱਚ ਹੈ, ਇਹ ਕਹਿੰਦੇ ਕਿਸੇ ਦੀ ਜ਼ਮਾਨਤ ਹੀ ਨਹੀਂ ਬਚਣੀ। ਅਸੀਂ ਬੜੇ ਹੈਰਾਨ ਹੋਏ। ਕਹਿਣ ਲੱਗੇ ਜੇ ਬਹੁਤੀ ਗੱਲ ਹੈ ਤਾਂ ਅਟਵਾਲ ਦੀ ਜ਼ਮਾਨਤ ਬਚ ਸਕਦੀ ਹੈ, ਉਹਨੂੰ ਪੰਜਾਹ ਹਜ਼ਾਰ ਰੁਪਇਆ ਭੇਜ ਦਿਓ। ਉਦੋਂ ਪੰਜਾਹ ਹਜ਼ਾਰ ਰੁਪਇਆ ਖਾਸੀ ਬੜੀ ਗੱਲ ਹੁੰਦੀ ਸੀ। ਅਸੀਂ ਕਿਹਾ ਜੀ ਠੀਕ ਹੈ, ਅਸੀਂ ਪੈਸੇ ਭੇਜਤੇ। ਜਿੱਦੇ ਰਿਜ਼ਲਟ ਆਏ ਉਹੀ ਗੱਲ ਹੋਈ, ਇਕੱਲੇ ਉਹਦੀ ਜ਼ਮਾਨਤ ਬਚੀ। ਐਡੇ ਵਿਜ਼ਨਰੀ ਸੀ, ਜੇਲ੍ਹ 'ਚ ਬੈਠੇ ਸੀ, ਜੇਲ੍ਹ 'ਚ ਬੈਠਿਆਂ ਦੀ ਵੀ ਉਹਨੂੰ ਪਤਾ ਸੀ ਕਿ ਕਿਹੋ ਜਿਹੇ ਹਾਲਾਤ ਬਣਨੇ ਨੇ, ਕਿਹੋ ਜਿਹੀ ਗੱਲ ਹੋਣੀ ਹੈ। ਉਹਨਾਂ ਦਾ ਵਿਸ਼ਵਾਸ ਆਪਣੇ ਗੁਰੂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਡਾ ਸੀ, ਬਹੁਤ ਵਿਸ਼ਵਾਸ ਰੱਖਦੇ ਸੀ ਉਹ। ਇੱਥੇ ਮਾਲੀ ਸਾਹਿਬ ਨੇ ਗੱਲ ਕੀਤੀ ਕਿ ਵੀ ਪ੍ਰਧਾਨ ਹੋਰ ਹੋਣਾ ਚਾਹੀਦਾ, ਚੀਫ ਮਿਨਿਸਟਰ ਹੋਰ ਹੋਣਾ ਚਾਹੀਦਾ। ਟੋਹੜਾ ਸਾਹਿਬ ਨੇ ਵੀ ਇੰਨੀ ਗੱਲ ਕਹੀ ਸੀ ਕਿ ਤੁਹਾਡਾ ਖਾਸ ਬੰਦਾ ਹੈ ਦੂਜਾ ਬਾਦਲ, ਉਹਨੂੰ ਪ੍ਰਧਾਨ ਬਣਾ ਦਿਓ, ਤੁਸੀਂ ਮੁੱਖ ਮੰਤਰੀਸ਼ਿਪ ਕਰ ਲਿਓ। ਤੇ ਦੂਜੇ ਦਿਨ ਬਹੁਤ ਵੱਡੀ ਖਬਰ ਅਜੀਤ ਅਖਬਾਰ ਦੇ ਵਿੱਚ ਲੱਗੀ ਕਿ ਟੌਹੜਾ ਸਾਹਿਬ ਨੂੰ ਪਾਰਟੀ 'ਚੋਂ ਬਾਹਰ ਕੱਢਤਾ। ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਸਾਢੇ ਤਿੰਨ ਸੌ ਸਾਲਾ ਤੁਸੀਂ ਰਲ ਕੇ ਬਣਾ ਲਓ, ਉਹ ਤੋਂ ਬਾਅਦ ਅੱਡ ਹੋਇਓ, ਇਕੱਠੇ ਰਹੋ, ਜਿਵੇਂ ਮਰਜ਼ੀ ਰਹੋ। ਤੇ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਬਾਹਰ ਕੱਢਤਾ। ਜੋ ਅੱਜ ਦੇ ਹਾਲਾਤ ਹੋ ਰਹੇ ਨੇ, ਉਹੀ ਹਾਲਾਤ ਉਦੋਂ ਸੀ। ਇੱਥੇ ਨਹੀਂ, ਬਹੁਤ ਵਾਰੀ ਇਹ ਗੱਲਾਂ ਹੋਈਆਂ। ਅਖੀਰ ਨੂੰ ਪਤਾ ਲੱਗ ਗਿਆ ਕਿ ਟੌਹੜਾ ਸਾਹਿਬ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ। ਮੈਨੂੰ ਯਾਦ ਹੈ, ਬਾਦਲ ਸਾਹਿਬ ਵੱਡੇ ਮੇਰੇ ਕੋਲ ਆਏ, ਅਸੀਂ ਬਾਹਰ ਬੈਠੇ ਸੀ। ਮੈਂ ਕਿਹਾ, ਬਾਦਲ ਸਾਹਿਬ, ਜਿਹਦਾ ਟੌਹੜਾ ਸਾਹਿਬ ਨਾਲ ਸਮਝੌਤਾ ਕਰਨਾ ਹੁਣ ਕਰ ਲਓ, ਫਿਰ ਤੁਸੀਂ ਵਿੱਚ ਵਿਚਾਲੇ ਜੇ ਗੱਲ ਛੇੜ ਲੈਂਦੇ ਹੋ। ਉਹਨਾਂ ਦਾ ਜਵਾਬ ਸੀ ਕਿ ਸਮਝੌਤੇ ਦਾ ਫਾਇਦਾ ਹੀ ਹੁੰਦਾ, ਨੁਕਸਾਨ ਨਹੀਂ ਹੁੰਦਾ। ਟੌਹੜਾ ਸਾਹਿਬ ਤੇਰੇ ਬਹੁਤ ਨੇੜੇ ਨੇ, ਤੂੰ ਜਾ ਕੇ ਗੱਲ ਕਰਕੇ ਆ। ਮੈਂ ਕਿਹਾ ਜੀ ਮੈਂ ਚਲਿਆ ਜਾਂਦਾ। ਟੌਹੜਾ ਸਾਹਿਬ ਹਸਪਤਾਲ ਸੀ ਉਦੋਂ ਦਿੱਲੀ। ਸਾਹਿਬ ਹਰਮੇਲ ਸਿੰਘ ਟੌਹੜਾ ਮਿਲੇ ਉੱਥੇ ਮੈਨੂੰ। ਇਹ ਕਹਿੰਦੇ ਵੀ ਮਿਲਣਾ ਨਹੀਂ ਹੈ, ਬਹੁਤ ਔਖਾ ਹੈ। ਮਹਾਂ ਜੀ ਚਲੋ ਮੈਂ ਤਾਂ ਫਤਿਹ ਬੁਲਾਉਣੀ ਆਇਆ, ਮੇਰੀ ਫਤਿਹ ਬਾਹਰੋਂ ਹੀ ਬੁਲਾ ਦਿਓ। ਇਨ ਦਾ ਮੀਨ ਟਾਈਮ ਮੱਝਪੁਰ ਸਾਹਿਬ ਆ ਗਏ। ਉਹ ਕਹਿਣ ਲੱਗੇ ਵੀ ਨਹੀਂ, ਤੈਨੂੰ ਕੌਣ ਰੋਕ ਸਕਦਾ? ਮੈਂ ਚੱਲਿਆ ਗਿਆ। ਮੈਂ ਆਪਣਾ ਮਨ ਬਣਾ ਕੇ ਗਿਆ ਸੀ ਕਿ ਟੌਹੜਾ ਸਾਹਿਬ ਦੋ ਚਾਰ ਗਾਲਾਂ ਕੱਢਣਗੇ, ਕੋਈ ਥੋੜਾ ਬਹੁਤਾ ਕਹਿਣਗੇ, ਪਰ ਆਪਣੇ ਪਿਓ ਵਰਗੇ ਨੇ, ਕੋਈ ਗੱਲ ਨਹੀਂ। ਮੈਂ ਜਾ ਕੇ ਫਤਿਹ ਬੁਲਾਈ, ਇੱਕ ਡਾਕਟਰ ਆ ਗਿਆ। ਉੱਥੇ ਗੱਲਾਂ ਸ਼ੁਰੂ ਕਰਦੇ ਹਾਂ, ਡਾਕਟਰ ਸਾਹਿਬ ਸਾਡੇ ਰੱਖੜਾ ਸਾਹਿਬ ਨੇ, ਬੜੇ ਦਾਨੀ ਨੇ, ਬੜੇ ਸਟੂਡੈਂਟ ਬਾਹਰ ਭੇਜੇ ਨੇ, ਬੜੇ ਵਧੀਆ ਬੰਦੇ ਨੇ। ਮੈਂ ਹੱਸਣ ਲੱਗ ਗਿਆ। ਮੈਂ ਟੌਹੜਾ ਸਾਹਿਬ ਫਿਰ ਮੈਂ ਬਾਹਰ ਜਾਵਾਂ? ਮੈਂ ਮੈਨੂੰ ਤਾਂ ਇਹ ਸੀ ਮੈਂ ਤੁਸੀਂ ਚਾਰ ਗਾਲਾਂ ਗੂਲਾਂ ਕੱਢੋਗੇ, ਕੁਝ ਚੰਗਾ ਮਾੜਾ ਕਹੋਗੇ। ਕਹਿੰਦੇ ਨਹੀਂ, ਜਿਹਾ ਜਿਹਾ ਇਨਸਾਨ ਹੁੰਦਾ ਉਹਦੇ ਵਰਗੀ ਉਹੀ ਜਿਹੀ ਗੱਲ ਕਰਨੀ ਪੈਂਦੀ ਹੈ। ਸੋ ਅੱਜ ਵੀ ਹਾਲਾਤ ਉਹੀ ਹਾਲਾਤ ਹੋਏ ਪਏ ਨੇ। ਟੌਹੜਾ ਸਾਹਿਬ, ਜਿਵੇਂ ਟੌਹੜਾ ਸਾਹਿਬ ਦੀ ਗੱਲ ਸੀ, ਜਦੋਂ ਕਿਤੇ ਪਾਰਟੀ ਚੋਂ ਕੱਢੇ ਫਿਰ ਉਹ ਪੱਕੇ ਕਾਂਗਰਸੀ ਸੀ। ਇਹੀ ਲੱਗਦਾ ਵੀ ਇਹ ਕਾਂਗਰਸੀ ਨੇ। ਅੱਜ ਵੀ ਇਹੀ ਗੱਲ ਹੁੰਦੀ ਹੈ ਕਿ ਫਲਾਣਾ ਆਰ ਐਸ ਐਸ ਵਾਲਾ, ਫਲਾਣਾ ਬੀਜੇਪੀ ਵਾਲਾ ਹੈ, ਇਹ ਤੋਂ ਵੱਧ ਕੋਈ ਐਲੀਗੇਸ਼ਨ ਨਹੀਂ। ਜੇ ਅਸੀਂ ਅੱਜ ਛੱਡ ਕੇ ਉਧਰ ਵਗ ਜਾਈਏ ਤਾਂ ਇਹਨਾਂ ਵਰਗਾ ਬੰਦਾ ਕੋਈ ਨਹੀਂ, ਇਹ ਤੋਂ ਚੰਗਾ ਕੋਈ ਨਹੀਂ। ਸੋ ਜਦੋਂ ਇਹ ਗੱਲਾਂ ਕਰਦੇ ਆ ਤਾਂ ਪਾਰਟੀ ਦਾ ਪਿੱਛੇ ਚਲੀ ਜਾਂਦੀ ਹੈ। ਜਦੋਂ ਚੰਗੀ ਗੱਲ ਕਰੋਗੇ, ਵਧੀਆ ਗੱਲ ਕਰੋਗੇ, ਪਾਰਟੀ ਦੇ ਹਿੱਤ ਦੀ ਗੱਲ ਕਰੋਗੇ, ਟੌਹੜਾ ਸਾਹਿਬ ਚਾਹੇ ਅੱਡ ਰਹੇ, ਪਰ ਉਹਨਾਂ ਨੇ ਕਦੇ ਸ਼੍ਰੋਮਣੀ ਅਕਾਲੀ ਦਲ ਦਾ ਮਾੜਾ ਨਹੀਂ ਸੋਚਿਆ, ਕਦੇ ਸਰਕਾਰ ਤੋੜਨ ਬਾਰੇ ਨਹੀਂ ਸੋਚਿਆ। ਹਮੇਸ਼ਾ ਕਿ ਪੰਥ ਦੀ ਸਰਕਾਰ ਹੋਣੀ ਚਾਹੀਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਣੀ ਚਾਹੀਦੀ ਹੈ। ਹਮੇਸ਼ਾ ਇਹ ਚੀਜ਼ ਨੂੰ ਲੈ ਕੇ ਉਹ ਚੱਲਦੇ ਰਹੇ। ਸੋ ਅੱਜ ਆਪਾਂ ਉਹਨਾਂ ਦੀ ਇੱਕੀਵੀਂ ਵਰਸੀ ਮਨਾ ਰਹੇ ਹਾਂ। ਜਿਵੇਂ ਮੈਂ ਸੰਧੂ ਸਾਹਿਬ ਦਾ ਸੁਣ ਰਿਹਾ ਸੀ ਕਿ ਉਹਨਾਂ ਤੋਂ ਸੇਧ ਲੈ ਕੇ ਅੱਜ ਇੱਥੇ ਪਹੁੰਚੇ ਹਾਂ।
ਉਹ ਜ਼ਮਾਨਾ ਨਹੀਂ ਸੀ ਸੋਸ਼ਲ ਮੀਡੀਆ ਦਾ। ਅਸੀਂ ਪਿੰਡੋਂ ਪੰਜ ਸੱਤ ਮੁੰਡਿਆਂ ਨੇ ਜਿਹੜੇ ਅਸੀਂ ਪੜ੍ਹਦੇ ਸੀ, ਉਦੋਂ ਆਉਣਾ ਕਿ ਟੋਹੜਾ ਸਾਹਿਬ ਕੀ ਬੋਲਣਗੇ, ਬਾਦਲ ਸਾਹਿਬ ਕੀ ਬੋਲਣਗੇ। ਉਹ ਸਿਰਫ ਸੁਣਨ ਦੇ ਲਈ ਆਉਂਦੇ ਹੁੰਦੇ ਸੀ, ਕੋਈ ਸਾਡਾ ਕਾਨਫਰੰਸ 'ਚ ਇੰਟਰਸਟ ਨਹੀਂ ਸੀ ਹੁੰਦਾ। ਪਰ ਇਹ ਸੁਣਨ ਜ਼ਰੂਰ ਆਉਂਦੇ ਸੀ ਕਿ ਉਹ ਦੇਖੀਏ ਮੂੰਹ ਦੇ ਵਿੱਚੋਂ ਬੋਲਦੇ ਕੀ ਨੇ, ਕੀ ਸੁਣ ਕੇ ਜਾਈਏ, ਇੱਕ ਨਵੀਂ ਗੱਲ ਸਿੱਖਣ ਨੂੰ ਮਿਲੂਗੀ। ਅੱਜ ਤਾਂ ਇਹ ਗੱਲ ਹੁੰਦੀ ਆ, ਜਦ ਹੁਣ ਕਿਹਾ ਉੱਥੇ ਜਾਣਾ ਹੀ ਪੈਣਾ, ਕੋਈ ਸੁਣਨ ਨਹੀਂ ਆਉਂਦਾ, ਕੋਈ ਗੱਲਾਂ ਸੁਣਨ ਨਹੀਂ ਆਉਂਦਾ, ਕੋਈ ਹੋਰ ਨਹੀਂ ਹੁੰਦਾ। ਪਰ ਇਹ ਉਹ ਲੀਡਰ ਸੀ ਜਿਨ੍ਹਾਂ ਨੂੰ ਲੋਕ ਸੁਣਨ ਆਉਂਦੇ ਸੀ ਕਿ ਮੂੰਹੋਂ ਕੀ ਆਵਾਜ਼ ਕੱਢਦੇ ਨੇ, ਕੀ ਗੱਲ ਕਰਦੇ ਨੇ। ਹਰ ਬੰਦੇ ਨੂੰ ਹੱਕ ਹੈ ਆਪਣੇ ਧਰਮ ਦੇ ਵਿੱਚ ਪੱਕਾ ਹੋਣਾ। ਉਹ ਆਪਣੇ ਧਰਮ ਦੇ ਵਿੱਚ ਬਹੁਤ ਪੱਕੇ ਸੀ, ਪਰ ਦੂਜੇ ਧਰਮਾਂ ਦਾ ਸਤਿਕਾਰ ਵੀ ਪੂਰਾ ਕਰਦੇ ਸੀ। ਉਹਨਾਂ ਦੇ ਹਿੰਦੂਆਂ ਨਾਲ ਦੋਸਤੀ, ਮੁਸਲਮਾਨਾਂ ਨਾਲ ਦੋਸਤੀ, ਹਰ ਬੰਦਾ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਸੀ। ਹੈ ਤਾਂ ਬੜੀ ਹਾਸੀ ਆਈ ਗੱਲ, ਮੈਨੂੰ ਕੋਈ ਦਿਲਚਸਪੀ ਨਹੀਂ ਸੀ ਸਿਆਸਤ ਦੇ ਵਿੱਚ, ਮੈਂ ਹਮੇਸ਼ਾ ਸਿਆਸਤ ਤੋਂ ਭੱਜਦਾ ਹੀ ਰਿਹਾ। ਜਦੋਂ ਉਹਨਾਂ ਨੇ ਅਠਾਨਵੇਂ ਦੇ ਵਿੱਚ ਬਾਦਲ ਸਾਹਿਬ ਤੇ ਟੋਹੜਾ ਸਾਹਿਬ ਦੋਵੇਂ ਇਕੱਠੇ ਬੈਠੇ ਸੀ, ਚੰਡੀਗੜ੍ਹ ਬੁਲਾ ਲਿਆ, ਕਹਿਣ ਲੱਗੇ ਵੀ ਤੁਸੀਂ ਸਾਢੇ ਤਿੰਨ ਸੌ ਸਾਲਾਂ ਤੇ ਸਾਰੇ ਲੋਕ ਕੰਮ ਕਰ ਰਹੇ ਨੇ, ਵੀ ਤੁਸੀਂ ਕਿਉਂ ਨਹੀਂ ਕੋਈ ਕੰਮ ਕਰਦੇ? ਅਸੀਂ ਕਿਹਾ ਜੀ ਦੱਸੋ ਕੀ ਕੰਮ ਕਰਨਾ। ਉਹ ਕਹਿੰਦੇ ਵੀ ਤੁਸੀਂ ਵਧਾਈ ਦੇ ਬੋਰਡ ਲਵਾ ਦਿਓ, ਸਾਨੂੰ ਵੀ ਚੰਗਾ ਲੱਗਿਆ। ਅਸੀਂ ਕਿਹਾ ਜੀ ਠੀਕ ਹੈ। ਅਸੀਂ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ, ਉਦੋਂ ਬੋਰਡ ਲਵਾਉਣਾ ਬਹੁਤ ਔਖਾ ਕੰਮ ਸੀ, ਅੱਜ ਤਾਂ ਫਲੈਕਸਾਂ ਚਾਹੇ ਸਾਰੇ ਪੰਜਾਬ ਚ ਲਾ ਦਿਓ। ਤਿੰਨ ਜਾਂ ਚਾਰ ਬੋਰਡ ਮਸਾਂ ਲੱਗਦੇ ਹੁੰਦੇ ਸੀ, ਹੱਥ ਨਾਲ ਲਿਖਦੇ ਹੁੰਦੇ ਸੀ, ਗਾਡਰ ਗੋਬਿੰਦਗੜ੍ਹ ਤੋਂ ਲੈ ਕੇ ਆਉਂਦੇ ਸੀ। ਉਦੋਂ ਤਕਰੀਬਨ ਇੱਕ ਕਰੋੜ ਰੁਪਈਆ ਮੇਰਾ ਲੱਗਿਆ, ਪਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਇਨ ਦਾ ਮੀਨ ਟਾਈਮ ਇਹਦੀ ਆਪਸੀ ਲੜਾਈ ਹੋ ਗਈ। ਤੇ ਮੈਨੂੰ ਥੋੜੇ ਦਿਨ ਬਾਅਦ ਹੀ, ਮੇਰੀ ਕਦੇ ਗੱਲ ਨਹੀਂ ਸੀ ਹੋਈ ਬਾਦਲ ਸਾਹਿਬ ਨਾਲ ਟੈਲੀਫੋਨ ਤੇ, ਟੈਲੀਫੋਨ ਆਇਆ ਕਿ ਵੀ ਮੈਂ ਪ੍ਰਕਾਸ਼ ਸਿੰਘ ਬਾਦਲ ਬੋਲਦਾ। ਹੁਣ ਤੁਸੀਂ ਇਮੇਜਿਨ ਨਹੀਂ ਕਰਦੇ ਕੋਈ ਚੀਫ ਮਿਨਿਸਟਰ ਤੁਹਾਨੂੰ ਸਿੱਧੀ ਗੱਲ ਕਰੂਗਾ। ਮਹਾਂ ਜੀ ਗੱਲ ਕਰਾ ਦਿਓ। ਦੁਬਾਰੇ ਫੇਰ ਕਿਹਾ ਉਹਨਾਂ ਨੇ ਕਿ ਮੈਂ ਪ੍ਰਕਾਸ਼ ਸਿੰਘ ਬਾਦਲ ਹੀ ਬੋਲਦਾ। ਮਹਾਂ ਜੀ ਗੱਲ ਕਰਾ ਦਿਓ। ਜਾਂ ਤੀਜੀ ਵਾਰ ਕਿਹਾ, ਮੈਂ ਸੌਰੀ ਬਾਦਲ ਸਾਹਿਬ, ਮੈਂ ਤਾਂ ਤੈਨੂੰ ਪਛਾਣਿਆ ਨਹੀਂ। ਕਹਿੰਦੇ ਨਹੀਂ ਕਾਕਾ, ਆਪਣੇ ਕਦੇ ਗੱਲ ਹੀ ਨਹੀਂ ਹੋਈ। ਕਾਕਾ ਤੈਨੂੰ ਪਾਰਲੀਮੈਂਟ ਦੀ ਇਲੈਕਸ਼ਨ ਲੜਾ ਦਈਏ ਸ਼ਾਰਟਕਟ ਹੀ। ਮੈਂ ਹੱਸ ਪਿਆ ਉੱਚੀ ਉੱਚੀ। ਮੈਂ ਬਾਦਲ ਸਾਹਿਬ, ਸਾਡੇ ਦਾ ਘਰ ਦੇ ਵਿੱਚ ਕਿਸੇ ਨੇ ਪੰਚਾਇਤ ਮੈਂਬਰ ਦੀ ਵੀ ਇਲੈਕਸ਼ਨ ਨਹੀਂ ਲੜੀ, ਨਾ ਹੀ ਸਾਡੀ ਕੋਈ ਦਿਲਚਸਪੀ ਹੈ। ਤੁਸੀਂ ਜਿਹੜਾ ਬੰਦਾ ਖੜਾ ਕਰਾਂਗੇ ਤੁਹਾਡੀ ਮਦਦ ਕਰੂੰਗਾ। ਉਹ ਕਹਿੰਦੇ ਨਹੀਂ ਵਧੀਆ ਹੁੰਦੀ ਹੈ। ਮਾਂ ਜੀ ਵਧੀਆ ਹੋਵੇ ਚਾਹੇ ਘਟੀਆ ਹੋਵੇ, ਸਾਡੀ ਕੋਈ ਦਿਲਚਸਪੀ ਨਹੀਂ। ਕਾਕਾ ਮਿਲ ਤਾਂ ਲਈਏ। ਤੁਸੀਂ ਸਾਰੇ ਜਾਣਦੇ ਹੋ ਟੌਹੜਾ ਸਾਹਿਬ ਥੋੜੇ ਸਖਤ ਸੁਭਾਅ ਦੇ ਸੀ, ਬਾਦਲ ਸਾਹਿਬ ਬਹੁਤ ਪੋਲਾਈਟਲੀ ਬੋਲਦੇ ਸੀ। ਕਾਕਾ ਮਿਲ ਤਾਂ ਲਈਏ ਆਪਾਂ। ਮਾਂ ਜੀ ਮਿਲ ਲੈਂਦੇ ਆ, ਤੁਸੀਂ ਆਓਗੇ ਮੈਂ ਆਵਾਂ? ਮਾਂ ਜੀ ਤੁਸੀਂ ਕਿਉਂ ਆਓਗੇ, ਮੈਂ ਆਉਂਗਾ। ਮੈਨੂੰ ਪੰਜਾਬ ਭਵਨ ਬੁਲਾ ਲਿਆ, ਕੋਲੇ ਬਿਠਾ ਲਿਆ। ਕਾਕਾ ਮੈਂ ਤਾਂ ਤਹਿਸੀਲਦਾਰ ਭਰਤੀ ਹੋਣ ਗਿਆ ਸੀ, ਮੈਨੂੰ ਤਹਿਸੀਲਦਾਰ ਨਹੀਂ ਰੱਖਿਆ, ਮੈਨੂੰ ਕੀ ਪਤਾ ਸੀ ਮੈਂ ਤਹਿਸੀਲਦਾਰ ਭਰਤੀ ਕਰਨ ਵਾਲਾ ਬਣ ਜੂ। ਇਹ ਤਾਂ ਵਧੀਆ ਚੀਜ਼ ਹੁੰਦੀ ਹੈ, ਵਧੀਆ ਵਧੀਆ ਕੰਮ ਕਰਦੇ ਹੋ ਤੁਸੀਂ। ਮੈਂ ਹੁਣ ਜਵਾਬ ਕੀ ਦਿੰਦਾ? ਮਾਂ ਜੀ ਚਲੋ ਕੋਈ ਨਹੀਂ ਦੇਖ ਲੈਂਦੇ। ਮਾਂ ਜੀ ਹਾਂ, ਆਪਾਂ ਅਮਰੀਕਾ ਟੈਲੀਫੋਨ ਕਰ ਲਈਏ। ਮਾਂ ਜੀ ਕਰ ਲਓ। ਆਪਣੇ ਹੱਥ ਨਾਲ ਟੈਲੀਫੋਨ ਮਿਲਾਇਆ, ਕੁਦਰਤੀ ਉਹਨੇ ਟੈਲੀਫੋਨ ਚੱਕਿਆ। ਹੁਣ ਕਹਿੰਦਾ ਵੀ ਸ਼ਾਮ ਨੂੰ ਤੁਸੀਂ ਜ਼ਰੂਰ ਗੱਲ ਕਰਿਓ। ਮਾਂ ਜੀ ਠੀਕ ਹੈ। ਗੱਲ ਸਾਡੀ ਰੋਜ਼ ਹੁੰਦੀ ਸੀ। ਅਸੀਂ ਫੈਸਲਾ ਕਰ ਲਿਆ ਕਿ ਵੀ ਨਹੀਂ ਸਿਆਸਤ 'ਚ ਨਹੀਂ ਆਉਣਾ। ਸਾਡੇ ਬਾਪੂ ਜੀ ਦਾ ਸੁਭਾਅ ਸੀ ਟੂਰਨਾਮੈਂਟ ਤੇ ਜਾਣਾ ਹੈ ਜਾਂ ਸਕੂਲ ਜਾਣਾ ਹੈ, ਕਿਸੇ ਕਾਲਜ ਜਾਣਾ ਹੈ, ਉਹ ਮਨ ਬਣਾ ਕੇ ਜਾਂਦੇ ਸੀ ਆਪਣਾ ਕਿ ਮੈਂ ਫਲਾਣੇ ਥਾਂ ਵੀਹ ਹਜ਼ਾਰ ਦੇਣਾ, ਫਲਾਣੇ ਥਾਂ ਪੱਚੀ ਹਜ਼ਾਰ ਦੇਣਾ। ਜੋ ਇੱਕ ਦਿਨ 'ਚ ਇੱਕ ਫੰਕਸ਼ਨ ਤੇ ਜਾਣਾ, ਜੋ ਮਨ 'ਚ ਧਾਰਿਆ ਉਹਨੇ ਹੀ ਦੇਣਾ, ਇੱਕ ਪੈਸਾ ਵੱਧ ਨਹੀਂ ਦੇਣਾ, ਘੱਟ ਨਹੀਂ ਦੇਣਾ। ਮੈਨੂੰ ਕਹਿਣ ਲੱਗਿਆ ਵੀ ਤੂੰ ਇਹ ਕੰਮ ਕਰ ਲਾ, ਹੁਣ ਮਹਿੰਗਾਈ ਹੋ ਗਈ, ਪੈਸੇ ਥੋੜ੍ਹੇ ਜਿਹੇ ਵਧਾ ਲਾ, ਪਰ ਆਪਾਂ ਇਸ ਕੰਮ 'ਚ ਨਹੀਂ ਪੈਣਾ। ਮਾਂ ਜੀ ਠੀਕ ਹੈ। ਮੈਨੂੰ ਯਾਦ ਹੈ ਮੈਂ ਹਮੇਸ਼ਾ ਟੌਹੜਾ ਸਾਹਿਬ ਨੂੰ ਰਾਤ ਨੂੰ ਮਿਲਦਾ ਸੀ। ਰਾਤ ਨੂੰ ਕੋਈ ਟਾਈਮ ਹੋਵੇ ਉਹ ਘਰ ਆ ਜਾਂਦੇ ਸੀ ਆਪਣੇ। ਮੈਂ ਸ਼ਾਮ ਨੂੰ ਮਿਲਿਆ ਤੇ ਮੈਨੂੰ ਕਹਿਣ ਲੱਗੇ ਵੀ ਦੇਖ ਲਾ ਵੀ ਹੁਣ ਰੱਖੜਾ, ਹੁਣ ਤਾਂ ਮੇਰੀ ਪੱਗ ਦਾ ਸਵਾਲ ਹੈ। ਮੈਂ ਟੌਹੜਾ ਸਾਹਿਬ ਤੁਸੀਂ ਸੋਚ ਸਕਦੇ ਹੋ ਵੀ ਤੁਹਾਡੀ ਵਿਸ਼ ਦੇ ਖਿਲਾਫ ਮੈਂ ਇਲੈਕਸ਼ਨ ਲੜੂੰਗਾ? ਕਹਿੰਦੇ ਮੈਨੂੰ ਇਹ ਤਾਂ ਵਿਸ਼ਵਾਸ ਹੈ ਤੇਰਾ। ਅਸੀਂ ਘੰਟਾ ਡੇਢ ਘੰਟਾ ਬੈਠੇ ਰਹੇ। ਡੇਢ ਘੰਟੇ ਦੋ ਘੰਟੇ ਬਾਅਦ ਮੈਨੂੰ ਕਹਿਣ ਲੱਗੇ ਵੀ ਤੈਂ ਇਲੈਕਸ਼ਨ ਲੜਨੀ ਹੈ। ਮੈਂ ਜੀ ਠੀਕ ਹੈ, ਮੈਂ ਇਲੈਕਸ਼ਨ ਤੇ ਲੜ ਲੂੰ। ਮੈਂ ਕਿਹਾ ਕਰੂੰ ਟੋੜਾ ਟੌਹੜਾ ਸਾਹਿਬ ਚੋਰ ਨੇ ਜੀ, ਟੌਹੜਾ ਸਾਹਿਬ ਠੱਗੀਆਂ ਮਾਰਦੇ ਨੇ ਜੀ, ਇਹ ਕਰਦੇ ਨੇ। ਕਹਿੰਦਾ ਆਹੀ ਫਰਕ ਹੈ ਤੇਰੀ ਦੀ ਗੱਲ ਤੇ ਤੇਰੀ ਦਾ। ਬਾਦਲ ਦੀ ਵੱਡੀ ਪਾਰਟੀ ਹੈ, ਇਲੈਕਸ਼ਨ ਤਾਂ ਲੜਾਊਗਾ, ਜੇ ਤੂੰ ਕਹਿਣਾ ਚਾਹੇ ਤਾਂ ਤੂੰ ਕਹਿ ਹੀ ਨਹੀਂ ਸਕਦਾ। ਮਾਂ ਜੀ ਨਹੀਂ, ਮੈਂ ਇਲੈਕਸ਼ਨ ਨਹੀਂ ਲੜਨੀ। ਮਾਂ ਤੁਸੀਂ ਮੈਨੂੰ ਕਿੰਨਾ ਜ਼ੋਰ ਲਾਇਆ ਸੀ, ਅਸੈਂਬਲੀ ਦੇ ਵਿੱਚ ਕੰਧ ਤੇ ਲਿਖਿਆ ਸੀ ਵੀ ਆਪਾਂ ਜਿੱਤਣਾ, ਮੈਂ ਤਾਂ ਉਦੋਂ ਵੀ ਹਾਂ ਨਹੀਂ ਕੀਤੀ ਤੁਹਾਨੂੰ। ਹੁਣ ਪਾਰਲੀਮੈਂਟ ਦੇ ਵਿੱਚ ਲਿਖਿਆ ਹੋਇਆ ਕੰਧ ਤੇ ਵੀ ਹਾਰਨਾ, ਕਿਉਂਕਿ ਦੋ ਬੰਦੇ ਖੜੇ ਹੋ ਗਏ, ਦੋ ਪਾਰਟੀਆਂ ਬਣ ਗਈਆਂ। ਕਹਿੰਦੇ ਬਸ ਤੈਨੂੰ ਮੈਂ ਹੁਕਮਨਾਮਾ ਹੀ ਜਾਰੀ ਕਰਦਾ ਵੀ ਤੈਂ ਇਲੈਕਸ਼ਨ ਲੜਨੀ ਉਹ ਲੜਨੀ। ਉੱਥੋਂ ਤਾਂ ਮੈਂ ਜਵਾਬ ਦੇ ਕੇ ਚੱਲਿਆ ਗਿਆ ਤੇ ਅਖੀਰ ਨੂੰ ਕਿਵੇਂ ਵੀ ਹੋਇਆ ਤੇ ਇਲੈਕਸ਼ਨ ਦੇ ਵਿੱਚ ਕਾਗਜ਼ ਭਰਤੇ, ਕਾਗਜ਼ ਭਰੇ ਗਏ। ਟੌਹੜਾ ਸਾਹਿਬ ਅਮਰੀਕਾ ਚਲੇ ਗਏ। ਅਮਰੀਕਾ ਜਾ ਕੇ ਸਾਡਾ ਜਹਾਜ਼ ਲਿਆ ਉਹਨਾਂ ਨੇ, ਟੋਰਾਂਟੋ ਆ ਗਏ, ਵੈਨਕੂਵਰ ਆ ਗਏ, ਵੈਨਕੂਵਰ ਤੋਂ ਕੈਲੀਫੋਰਨੀਆ ਚਲੇ ਗਏ। ਸਾਰੇ ਅਖਬਾਰਾਂ ਦੇ ਫਰੰਟ ਪੇਜ ਦੇ ਉੱਤੇ ਕਿ ਜੀ ਲਓ ਜੀ ਟੌਹੜਾ ਸਾਹਿਬ ਤਾਂ ਉਹਨਾਂ ਦਾ ਜਹਾਜ਼ ਲਈ ਫਿਰਦੇ ਨੇ ਤੇ ਉਹ ਆਉਣਗੇ ਸੁਰਜੀਤ ਨੂੰ ਬਿਠਾ ਦੇਣਗੇ। ਆ ਲੋਕਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਸੀ ਕਿ ਜੇ ਟੌਹੜਾ ਸਾਹਿਬ ਕਹਿਣਗੇ ਤਾਂ ਸੁਰਜੀਤ ਰੱਖੜਾ ਖੜਾ ਨਹੀਂ ਹੋ ਸਕਦਾ। ਇੱਕ ਵਿਸ਼ਵਾਸ ਦੀ ਗੱਲ ਹੁੰਦੀ ਹੈ।
ਉਹ ਆਏ, ਉਹਨਾਂ ਨੇ ਮੈਨੂੰ ਕਹਿਣਾ ਕੀ ਸੀ, ਚੱਲਦਾ ਰਿਹਾ ਕੰਮ। ਮੈਂ ਇਮਾਨਦਾਰੀ ਨਾਲ ਸਹੁੰ ਖਾ ਕੇ ਕਹਿਣਾ, ਕਿਤੇ ਵੀ ਇਹ ਨਹੀਂ ਹੋਇਆ ਜੇ ਅਸੀਂ ਸੌ ਵਾਰੀ ਮਿਲਿਆ ਤਾਂ ਸੌ ਵਾਰੀ ਮੈਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਮਿਲਿਆ, ਔਰ ਇਹ ਨਹੀਂ ਹੋਇਆ ਇੱਕ ਵਾਰ ਵੀ ਉਹਨਾਂ ਨੇ ਆਸ਼ੀਰਵਾਦ ਨਾ ਦਿੱਤੀ ਹੋਵੇ, ਕਦੇ ਇਹ ਨਹੀਂ ਕਿਹਾ। ਸੋ ਇਹੋ ਜਿਹੇ ਇਨਸਾਨ ਨਹੀਂ ਤਾਂ ਸਾਰੀ ਜ਼ਿੰਦਗੀ ਹੱਥ ਮੂੰਹ ਮੋਟਾ ਕਰ ਲੈਂਦੇ, ਅਖੀਰ ਤੱਕ ਪੂਰਾ ਮਤਲਬ ਜੋ ਟੌਹੜਾ ਸਾਹਿਬ ਦਾ ਵਿਜ਼ਨ ਹੈ, ਜੋ ਸੋਚ ਹੈ, ਇੱਕ ਨਹੀਂ ਦੋ ਨਹੀਂ ਲੱਖਾਂ ਦੀ ਤਾਦਾਦ 'ਚ ਇਹੋ ਜਿਹੇ ਲੋਕ ਨੇ ਜਿਹੜੇ ਟੌਹੜਾ ਸਾਹਿਬ ਨੇ ਖੜੇ ਕੀਤੇ ਨੇ, ਟੌਹੜਾ ਸਾਹਿਬ ਇਸ ਤੱਕ ਤੱਕ ਲੈ ਕੇ ਗਏ ਨੇ। ਸੋ ਜਿੰਨਾ ਉਹਨਾਂ ਦਾ ਸਤਿਕਾਰ ਕਰੀਏ, ਜਿੰਨੀ ਉਹਨਾਂ ਦੀ ਸ਼ਰਧਾ ਭੇਟ ਕਰੀਏ, ਉਨੀ ਥੋੜ੍ਹੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜੋ ਵੀ ਉਹਨਾਂ ਦੇ ਨਾਂ ਦੇ ਉੱਤੇ ਜਾਂ ਉਹਨਾਂ ਦੇ ਸਤਿਕਾਰ ਦੇ ਵਿੱਚ ਆਪਾਂ ਵੱਧ ਤੋਂ ਵੱਧ ਕਰ ਸਕਦੇ ਕਰਨਾ ਬਣਦਾ। ਮੈਂ ਸਾ ਹਰਮੇਲ ਸਿੰਘ ਨੂੰ ਵੀ ਇਸ ਗੱਲ ਦੀ ਵਧਾਈ ਦਿੰਦਾ, ਸਾਡੀ ਭੈਣ ਕੁਲਦੀਪ ਨੂੰ ਵੀ ਵਧਾਈ ਦਿੰਦਾ ਕਿ ਹਮੇਸ਼ਾ ਜੋ ਵੀ ਹਰੇਕ ਸਾਲ ਇਹ ਬਰਸੀ ਨੂੰ ਬਹੁਤ ਚਾਅ ਮਲਾਰ ਦੇ ਨਾਲ ਮਨਾਉਂਦੇ ਨੇ। ਹਾਲਾਂਕਿ ਕੱਲ੍ਹ ਸਾਡੇ ਵੀ ਸਮਾਣੇ ਫੰਕਸ਼ਨ ਰੱਖਿਆ ਸੀ, ਬਹੁਤ ਵੱਡਾ ਫੰਕਸ਼ਨ ਰੱਖਿਆ ਸੀ, ਪਰ ਫਿਰ ਵੀ ਅਸੀਂ ਸਲਾਹ ਕੀਤੀ ਵੀ ਨਹੀਂ, ਫੰਕਸ਼ਨ ਤਾਂ ਆਪਾਂ ਕਰਨਾ, ਡੇਟ ਵੀ ਨਹੀਂ ਬਦਲਣੀ। ਸੋ ਇਸ ਗੱਲ ਦੀ ਮੈਂ ਇਹਨਾਂ ਨੂੰ ਵਧਾਈ ਦਿੰਦਾ, ਬਹੁਤ ਬਹੁਤ ਧੰਨਵਾਦ। ਇੰਨਾ ਕਹਿੰਦਾ ਹੋਇਆ ਟੌਹੜਾ ਸਾਹਿਬ ਦਾ ਬਹੁਤ ਸਤਿਕਾਰ ਤੇ ਮਾਣ ਦੇ ਨਾਲ ਸਤਿਕਾਰ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।